ਫਰੀਦਾਂ ਦਾ। Tiwana Radio ਦੇ ਸਤਿਕਾਰਤ ਸਰੋਤਿਓ, ਜਿਸ ਤਰ੍ਹਾਂ ਦੇ ਹਾਲਾਤ ਨੇ, ਉਸ ਮੁਤਾਬਕ ਸਾਨੂੰ ਕਿਤੇ ਨਾ ਕਿਤੇ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰ ਲੈਣਾ ਚਾਹੀਦਾ, ਜਿਨ੍ਹਾਂ ਸ਼ਹੀਦਾਂ ਦੀ ਬਦੌਲਤ ਅਸੀਂ ਇਹਨਾਂ ਆਜ਼ਾਦ ਹਵਾਵਾਂ ਫਿਜ਼ਾਵਾਂ ਦੇ ਵਿੱਚ ਜਿੰਨੀਆਂ ਕੁ ਨੇ ਉਹ ਤੁਹਾਡੇ ਸਮਝਣ ਮੁਤਾਬਕ ਸਾਹ ਲੈ ਰਹੇ ਹਾਂ। ਬਹੁਤਾ ਸਿੱਖ ਸਮਾਜ ਤਾਂ ਇਹੀ ਕਹੀ ਜਾਂਦਾ, ਅਸੀਂ ਤਾਂ ਗੁਲਾਮ ਹੀ ਹਾਂ ਜੀ। ਖੈਰ, ਇੰਨੀ ਵੀ ਨਹੀਂ, ਪਹਿਲਾਂ ਨਾਲੋਂ ਬੜਾ ਫਰਕ ਹੈ। Tiwana Radio ਦੇ ਸਤਿਕਾਰਤ ਸਰੋਤਿਓ, ਅੱਜ ਵਿਸ਼ੇਸ਼ ਜ਼ਿਕਰ ਕਰਦੇ ਹਾਂ ਕਕੋਰੀ ਕਾਂਡ ਦੇ ਸ਼ਹੀਦਾਂ ਦਾ। ਪ੍ਰਿਥੀਪਾਲ ਸਿੰਘ ਮਾੜੀ ਮੇਘਾ ਦਾ ਇਹ ਆਰਟੀਕਲ ਹੈ। ਕਕੋਰੀ ਕਾਂਡ ਕਿਉਂ ਵਾਪਰਿਆ ਸੀ, ਉਸ ਦੌਰਾਨ ਕੀ ਕੀ ਹੋਇਆ ਸੀ। ਅੰਗਰੇਜ਼ ਹਾਕਮਾਂ ਤੋਂ ਭਾਰਤ ਨੂੰ ਆਜ਼ਾਦ ਕਰਾਉਣ ਦੇ ਮਕਸਦ ਵਾਸਤੇ ਮਹਾਤਮਾ ਗਾਂਧੀ ਵੱਲੋਂ ਨਾ ਮਿਲਵਰਤਨ ਲਹਿਰ ਵਾਪਸ ਲੈਣ ਕਰਕੇ ਨੌਜਵਾਨ ਕ੍ਰਾਂਤੀਕਾਰੀਆਂ ਨੇ ਅਲੱਗ ਰਾਹ ਅਪਣਾ ਲਿਆ, ਵੱਖਰਾ ਰਾਹ ਅਪਣਾ ਲਿਆ, ਕਿਉਂਕਿ ਉਹ ਗਾਂਧੀ ਦੇ ਇਸ ਫੈਸਲੇ ਤੋਂ ਸਹਿਮਤ ਨਹੀਂ ਸਨ। ਸੋ ਉਹਨਾਂ ਨੇ ਗਾਂਧੀ ਤੋਂ ਵੱਖ ਹੋ ਕੇ ਆਪਣਾ ਯੁੱਗ ਪਲਟਾਊ ਜਥਾ ਕਾਇਮ ਕਰ ਲਿਆ। ਇਹ ਜਥਾ ਕਾਇਮ ਕਰਨ ਵਾਸਤੇ ਬੰਗਾਲ ਤੋਂ ਯੋਗੇਸ਼ ਚੰਦਰ ਚਟੋਪਾਧਿਆ ਆਏ ਤੇ ਜਿਹੜਾ ਯੁੱਗ ਪਲਟਾਊ ਗਰੁੱਪ ਬਣਾ ਕੇ ਚਲੇ ਗਏ। ਸਚਿੰਦਰਨਾਥ ਸਨਿਆਲ, ਜਿਸ ਨੂੰ 1915 ਦੀ ਗਦਰ ਲਹਿਰ ਦਾ ਤਜਰਬਾ ਸੀ, ਤੇ ਉਹ ਵੀ ਉਮਰ ਕੈਦ ਤੋਂ ਛੁੱਟ ਕੇ ਯੁੱਗ ਪਲਟਾਊ ਜਥੇ ਨਾਲ ਮਿਲ ਕੇ ਪਹਿਲਾਂ ਦੀ ਤਰ੍ਹਾਂ ਕੰਮ ਕਰਨ ਲੱਗ ਪਏ। ਉੱਤਰ ਪ੍ਰਦੇਸ਼ ਦੇ ਵਿੱਚ ਇਹਨਾਂ ਆਜ਼ਾਦੀ ਲਈ ਜੂਝਣ ਵਾਲੇ ਕ੍ਰਾਂਤੀਕਾਰੀਆਂ ਦੀਆਂ ਸਰਗਰਮੀਆਂ ਤੇਜ਼ ਹੋ ਗਈਆਂ। ਇਸ ਯੁੱਗ ਪਲਟਾਊ ਦਲ ਨੇ ਹਥਿਆਰ ਖਰੀਦਣ ਵਾਸਤੇ ਪੈਸਿਆਂ ਦੀ ਲੋੜ ਮਹਿਸੂਸ ਕੀਤੀ। ਇਸ ਲੋੜ ਨੂੰ ਪੂਰਾ ਕਰਨ ਵਾਸਤੇ ਇਸ ਯੁੱਗ ਪਲਟਾਊ ਦਲ ਨੇ ਅੰਗਰੇਜ਼ੀ ਹਕੂਮਤ ਦਾ ਖਜ਼ਾਨਾ ਲੁੱਟਣ ਦੀ ਤਰਕੀਬ ਬਣਾਈ। ਅੰਗਰੇਜ਼ ਹਾਕਮ ਇੱਕ ਯਾਤਰੀ ਰੇਲ ਗੱਡੀ ਰਾਹੀਂ ਹਿੰਦੁਸਤਾਨ ਦੇ ਕਿਰਤੀ ਕਿਸਾਨਾਂ ਦੀ ਮਿਹਨਤ ਦਾ ਪੈਸਾ ਲੁੱਟ ਕੇ ਆਪਣੇ ਦੇਸ਼ ਇੰਗਲੈਂਡ ਲਿਜਾਂਦੇ ਸਨ। ਇਹ ਗੱਡੀ ਇੱਕ ਛੋਟੇ ਜਿਹੇ ਰੇਲਵੇ ਸਟੇਸ਼ਨ ਤੇ, ਜਿਸ ਦੇ ਵਿੱਚ ਅੰਗਰੇਜ਼ਾਂ ਦਾ ਧਨ ਦੌਲਤ ਸੀ, ਜਿਹੜਾ ਉਹ ਇੰਗਲੈਂਡ ਲਿਜਾ ਰਹੇ ਸਨ, ਸਾਲਾਨਾ ਰੈਵਨਿਊ। ਉਹ ਰੇਲਵੇ ਸਟੇਸ਼ਨ ਕਕੋਰੀ ਹੈ ਜਿਹੜਾ ਯੂਪੀ ਦੇ ਵਿੱਚ। 9 ਅਗਸਤ 1925 ਨੂੰ ਜਦੋਂ ਇਹ ਗੱਡੀ ਉੱਥੇ ਆਈ, ਇਹ ਲਖਨਊ ਤੋਂ ਥੋੜ੍ਹੀ ਦੂਰ ਆ ਕਕੋਰੀ ਸਟੇਸ਼ਨ, ਤਾਂ ਇਹ ਕ੍ਰਾਂਤੀਕਾਰੀ ਗੱਡੀ ਤੇ ਚੜ੍ਹ ਗਿਆ। ਤੇ ਜਦੋਂ ਗੱਡੀ ਸਟੇਸ਼ਨ ਤੋਂ 1.5-2 ਕਿਲੋਮੀਟਰ ਅੱਗੇ ਨਿਕਲ ਗਈ ਤਾਂ ਕ੍ਰਾਂਤੀਕਾਰੀਆਂ ਨੇ ਗੱਡੀ ਦੀ ਚੇਨ ਖਿੱਚ ਕੇ ਗੱਡੀ ਰੋਕ ਦਿੱਤੀ ਤੇ ਉਸ ਤੇ ਰੇਲ ਦੇ ਡਰਾਈਵਰ ਨੂੰ ਤੇ ਗਾਰਡ ਨੂੰ ਕਾਬੂ ਕਰ ਲਿਆ। ਤੇ ਕ੍ਰਾਂਤੀਕਾਰੀਆਂ ਨੇ ਮੁਸਾਫਰਾਂ ਨੂੰ ਸਮਝਾਇਆ ਕਿ ਉਹ ਸਾਡੇ ਤੋਂ ਨਾ ਡਰਨ, ਅਸੀਂ ਮੁਸਾਫਰਾਂ ਨੂੰ ਕੁਝ ਨਹੀਂ ਕਹਿਣਾ, ਅਸੀਂ ਤਾਂ ਸਿਰਫ ਗੋਰਿਆਂ ਦਾ ਇਹ ਸਰਕਾਰੀ ਖਜ਼ਾਨਾ ਖੋਹਣਾ। ਪਰ ਫਿਰ ਵੀ ਇੱਕ ਯਾਤਰੀ ਗੱਡੀ ਤੋਂ ਉੱਤਰ ਖਲੋਤਾ ਤੇ ਕ੍ਰਾਂਤੀਕਾਰੀਆਂ ਦੀ ਗੋਲੀ ਲੱਗਣ ਕਰਕੇ ਮਾਰਿਆ ਗਿਆ ਤੇ ਕ੍ਰਾਂਤੀਕਾਰੀਆਂ ਨੇ ਖਜ਼ਾਨਾ ਲੁੱਟਿਆ ਤੇ ਚਲੇ ਗਏ। ਕਕੋਰੀ ਕਾਂਡ ਨੂੰ ਅੰਗਰੇਜ਼ ਸਮਝ ਗਏ ਕਿ ਇਹ ਕੰਮ ਯੁੱਗ ਪਲਟਾਊ ਜਥੇ ਦਾ। ਸੀਆਈਡੀ ਦਾ ਹੰਕਾਰਿਆ ਅਫਸਰ ਹਾਰਟਨ ਕਕੋਰੀ ਕਾਂਡ ਦਾ ਖੋਰਾ ਖੋਜ ਲੱਭਣ ਲੱਗ ਪਿਆ। ਉਸ ਨੂੰ ਇਹ ਯਕੀਨ ਹੋ ਗਿਆ ਕਿ ਇਹ ਕੰਮ ਕ੍ਰਾਂਤੀਕਾਰੀ ਦਲ ਨੇ ਕੀਤਾ। ਕ੍ਰਾਂਤੀਕਾਰੀ ਯੋਗੇਸ਼ ਚੰਦਰ ਚੈਟਰਜੀ ਕਲਕੱਤੇ ਨੂੰ ਵਾਪਸ ਚਲੇ ਗਏ ਤਾਂ ਪੁਲਿਸ ਨੇ ਉਹਨਾਂ ਨੂੰ ਹਾਵੜਾ ਸਟੇਸ਼ਨ ਤੋਂ ਗ੍ਰਿਫਤਾਰ ਕਰ ਲਿਆ।
ਤਲਾਸ਼ੀ ਦੌਰਾਨ ਉਹਨਾਂ ਕੋਲ ਇੱਕ ਕਾਗਜ਼ ਪੁਲਿਸ ਨੂੰ ਮਿਲ ਗਿਆ। ਇਸ ਕਾਗਜ਼ ਤੇ ਪਤਾ ਲਿਖਿਆ ਗਿਆ ਕਿ ਕ੍ਰਾਂਤੀਕਾਰੀਆਂ ਦੀ ਮੇਰਠ ਦੇ ਵਿੱਚ ਮੀਟਿੰਗ ਹੋ ਰਹੀ ਹੈ। ਸੋ ਅੰਗਰੇਜ਼ਾਂ ਨੇ ਫਿਰ ਸਤੰਬਰ 2025 ਦੇ ਵਿੱਚ ਕ੍ਰਾਂਤੀਕਾਰੀਆਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ। ਸਾਰੇ ਪਾਸੇ ਤਲਾਸ਼ੀਆਂ, ਫੜੋ ਫੜੀ ਸ਼ੁਰੂ ਹੋ ਗਈ। ਬਹੁਤ ਸਾਰੇ ਕ੍ਰਾਂਤੀਕਾਰੀ ਫੜੇ ਗਏ, ਕੁਝ ਨਾ ਫੜੇ ਗਏ। ਰਜਿੰਦਰ ਨਾਥ ਲਹਿੜੀ ਦਖਨੇਸ਼ਵਰ ਬੰਬ ਕਾਂਡ ਵਿੱਚ ਫੜੇ ਗਏ, ਉਹਨਾਂ ਨੂੰ 10 ਸਾਲ ਦੀ ਸਜ਼ਾ ਹੋਈ। ਸਚਿੰਦਰ ਨਾਥ ਸਨਿਆਲ ਫਰਵਰੀ 2025 ਦੇ ਵਿੱਚ ਦੀ ਰੈਵੋਲੂਸ਼ਨਰੀ ਬਾਗੀ ਪਰਚੇ ਦੇ ਸੰਬੰਧ ਵਿੱਚ ਫੜੇ ਗਏ ਤੇ ਸਨਿਆਲ ਤੇ ਚੱਲੇ ਇਸ ਮੁਕੱਦਮੇ ਦੇ ਵਿੱਚ ਉਹ 2 ਸਾਲ ਸਜ਼ਾ ਭੁਗਤ ਰਹੇ ਸਨ ਤੇ ਉਸ ਨੂੰ ਵੀ ਕਕੋਰੀ ਕਾਂਡ ਦੇ ਵਿੱਚ ਵੜ ਲਿਆ ਗਿਆ, ਸਚਿੰਦਰ ਨਾਥ ਸਨਿਆਲ ਨੂੰ। ਸਰਕਾਰ ਨੇ ਸਚਿੰਦਰ ਨਾਥ ਸਨਿਆਲ ਦੇ ਭਰਾ ਭੁਪਿੰਦਰ ਨਾਥ ਸਨਿਆਲ ਨੂੰ ਵੀ ਕਕੋਰੀ ਕਾਂਡ ਦੇ ਵਿੱਚ ਨਾਮਜ਼ਦ ਕਰ ਲਿਆ। ਚੰਦਰ ਸ਼ੇਖਰ ਆਜ਼ਾਦ ਨੇ ਮਰਦੇ ਦਮ ਤੱਕ ਪੁਲਿਸ ਦੇ ਹੱਥ ਨਾ ਆਉਣ ਦੀ ਸਹੁੰ ਖਾਧੀ ਸੀ, ਉਹ ਨਾ ਆਇਆ। ਅੰਗਰੇਜ਼ਾਂ ਨੇ ਅਦਾਲਤੀ ਢੋਂਗ ਰਚ ਕੇ ਇਹਨਾਂ ਕ੍ਰਾਂਤੀਕਾਰੀਆਂ ਨੂੰ 6 ਅਪ੍ਰੈਲ 1926 ਨੂੰ ਮੌਤ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਕਕੋਰੀ ਕਾਂਡ ਸੰਬੰਧੀ। ਸੋ ਜੱਜ ਨੇ ਫੈਸਲਾ ਸੁਣਾ ਕੇ ਕ੍ਰਾਂਤੀਕਾਰੀ ਫੈਸਲਾ ਸੁਣ ਕੇ ਕ੍ਰਾਂਤੀਕਾਰੀ ਮਸਤੀ ਦੇ ਵਿੱਚ ਆਪਣੇ ਸਾਥੀ ਰਾਮ ਪ੍ਰਸਾਦ ਬਿਸਮਲ ਦਾ ਗੀਤ ਗਾ ਰਹੇ ਸਨ, "सरफरोशी की तमन्ना अब हमारे दिल में है, देखना है ज़ोर कितना बाज़ुए क़त्ल में है।" ਸੋ ਇਸ ਯੁੱਗ ਪਲਟਾਊ ਦਲ ਦੇ ਮੈਂਬਰ ਜਾਂ ਇਹਨਾਂ ਕ੍ਰਾਂਤੀਕਾਰੀਆਂ ਨੇ ਆਪਣੀਆਂ ਸਜ਼ਾਵਾਂ ਦੇ ਵਿਰੁੱਧ ਉੱਚ ਅਦਾਲਤਾਂ ਦੇ ਵਿੱਚ ਅਪੀਲ ਕੀਤੀ ਕਿ ਅਸੀਂ ਕੋਈ ਗੁਨਾਹ ਨਹੀਂ ਕੀਤਾ, ਅਸੀਂ ਤਾਂ ਦੇਸ਼ ਦੀ ਆਜ਼ਾਦੀ ਲਈ ਲੜ ਰਹੇ ਹਾਂ, ਜੋ ਸਾਡਾ ਇਨਸਾਨੀ ਤੌਰ ਤੇ ਪੂਰਨ ਹੱਕ ਹੈ। ਅਸੀਂ ਲੁਟੇਰੇ ਡਾਕੂ ਨਹੀਂ ਹਾਂ। ਤੁਸੀਂ ਗੋਰੇ ਸਾਡੇ ਕਿਰਤੀ ਕਿਸਾਨਾਂ ਦੀ ਮਿਹਨਤ ਨੂੰ ਡੰਡੇ ਦੇ ਜ਼ੋਰ ਨਾਲ ਹੜੱਪ ਕੇ ਆਪਣੇ ਦੇਸ਼ ਇੰਗਲੈਂਡ ਲਿਜਾ ਰਹੇ ਹੋ। ਅਸੀਂ ਆਪਣੇ ਦੇਸ਼ ਦੀ ਆਜ਼ਾਦੀ ਲਈ ਜੰਗ ਲੜਨ ਵਾਸਤੇ ਇਹ ਪੈਸਾ ਖੋਹਿਆ, ਇਹ ਕੋਈ ਕੁਕਰਮ ਨਹੀਂ ਹੈ। ਅਸੀਂ ਸੱਚੇ ਦੇਸ਼ ਭਗਤ ਹਾਂ, ਇਸ ਲਈ ਸਾਡੀਆਂ ਸਜ਼ਾਵਾਂ ਖਤਮ ਕੀਤੀਆਂ ਜਾਣ। ਪਰ ਅੰਗਰੇਜ਼ਾਂ ਦੀ ਅਦਾਲਤਾਂ ਤੋਂ ਇਸ ਤਰ੍ਹਾਂ ਦੇ ਇਨਸਾਫ ਦੀ ਉਮੀਦ ਨਹੀਂ ਸੀ। ਉੱਚ ਅਦਾਲਤਾਂ ਨੇ ਸਜ਼ਾਵਾਂ ਖਤਮ ਕਰਨ ਦੀ ਥਾਂ ਯੋਗੇਸ਼ ਚੰਦਰ ਚੈਟਰਜੀ, ਸ਼੍ਰੀ ਗੋਬਿੰਦ ਚਰਨਾਕਰ ਤੇ ਮੁਕੰਦ ਲਾਲ, ਜੋ ਪਹਿਲਾਂ 10 ਸਾਲ ਦੀ ਕੈਦ ਦੀ ਸਜ਼ਾ ਸੀ, ਉਹ ਵਧਾ ਕੇ ਉਮਰ ਕੈਦ ਤਬਦੀਲ ਕਰ ਦਿੱਤੀ। ਤੇ ਸੁਰੇਸ਼ ਚੰਦਰ ਭੱਟਾਚਾਰੀਆ ਤੇ ਵਿਸ਼ਨੂੰ ਸ਼ਰਨ ਦੁੱਬਲ ਦੀ ਜੋ ਪਹਿਲਾਂ 7 ਸਾਲ ਸੀ, ਉਹ ਵਧਾ ਕੇ 10 ਸਾਲ ਕਰ ਦਿੱਤੀ ਅਪੀਲ ਤੋਂ ਬਾਅਦ। 19 ਦਸੰਬਰ 2027 ਨੂੰ ਅੰਗਰੇਜ਼ਾਂ ਨੇ ਰਾਮ ਪ੍ਰਸਾਦ ਬਿਸਮਲ ਨੂੰ ਗੋਰਖਪੁਰ, ਅਸ਼ਫਾਕ ਉੱਲਾ ਖਾਨ ਨੂੰ ਫੈਜ਼ਾਬਾਦ ਤੇ ਰੋਸ਼ਨ ਸਿੰਘ ਨੂੰ ਇਲਾਹਾਬਾਦ ਤੇ ਰਜਿੰਦਰ ਨਾਥ ਲਹਿਰੀ ਨੂੰ ਗੋਂਡਾ ਜੇਲ੍ਹ ਦੇ ਵਿੱਚ ਫਾਂਸੀ ਦੇ ਦਿੱਤਾ। ਇਸ ਕਾਂਡ ਦੇ ਵਿੱਚ ਯਾਨੀ ਚਾਰ ਲੋਕ ਸ਼ਹੀਦ ਹੋਏ। 19 ਦਸੰਬਰ 1927 ਨੂੰ ਅੱਜ ਦੇ ਦਿਨ ਰਾਮ ਪ੍ਰਸਾਦ ਬਿਸਮਿਲ, ਤੇ ਜਿਸ ਦਾ ਉਹ ਗੀਤ ਸੀ ਨਾ, ਸਰਫਰੋਸ਼ੀ ਕੀ ਤਮੰਨਾ, ਇਹ ਰਾਮ ਪ੍ਰਸਾਦ ਬਿਸਮਿਲ ਦਾ ਲਿਖਿਆ ਹੋਇਆ ਸੀ ਤੇ ਉਸ ਨੂੰ ਗੋਰਖਪੁਰ ਦੇ ਵਿੱਚ ਫਾਂਸੀ ਲਾਇਆ ਗਿਆ। ਅਸ਼ਫਾਕ ਉੱਲਾ ਖਾਨ ਨੂੰ ਫੈਜ਼ਾਬਾਦ ਲਾਇਆ ਗਿਆ ਕਿਉਂਕਿ ਫੈਜ਼ਾਬਾਦ ਦਾ ਸੀ ਉਹ, ਤੇ ਰੋਸ਼ਨ ਸਿੰਘ ਨੂੰ ਇਲਾਹਾਬਾਦ ਲਾਇਆ ਗਿਆ, ਜਿਹੜਾ ਅੱਜ ਕੱਲ੍ਹ ਪ੍ਰਯਾਗਰਾਜ ਹੋ ਗਿਆ ਕਿਉਂਕਿ ਇਲਾਹਾਬਾਦ ਤੋਂ ਮੁਸ਼ਕ ਆਉਂਦੀ ਹੈ ਬੀਜੇਪੀ ਨੂੰ। ਪਰ ਇਹਦੇ ਬਾਰੇ ਅਸ਼ਫਾਕ ਉੱਲਾ ਖਾਨ ਵੀ ਫੈਜ਼ਾਬਾਦ ਦਾ ਸੀ, ਜਿਹੜਾ ਇਸੇ ਤੁਹਾਡੇ ਮੁਤਾਬਕ ਮੁਸ਼ਕ ਵਾਲੇ ਮਜ਼ਹਬ ਨਾਲ ਸੰਬੰਧਿਤ ਹੈ, ਜਿਹੜਾ ਦੇਸ਼ ਲਈ ਸ਼ਹੀਦ ਹੋਇਆ। ਤੇ ਰਜਿੰਦਰ ਨਾਥ ਲਹਿਰੀ, ਇਹ ਯੂਪੀ ਦੀ ਗੋਂਡਾ ਜੇਲ੍ਹ ਦੇ ਵਿੱਚ ਸ਼ਹੀਦ ਕੀਤੇ ਗਏ। ਸਚਿੰਦਰ ਨਾਥ ਸਨਿਆਲ, ਯੋਗੇਸ਼ ਚੰਦਰ ਚੈਟਰਜੀ, ਗੋਬਿੰਦ ਚਰਨਾਕਾਰ ਤੇ ਮੁਕੰਦ ਲਾਲ ਜੀ ਨੂੰ ਉਮਰ ਕੈਦ ਹੋਈ। ਅਮਰਨਾਥ ਗੁਪਤ ਨੂੰ 14 ਸਾਲ, ਰਾਜਕੁਮਾਰ ਸਿਨਹਾ, ਵਿਸ਼ਨੂੰ ਸ਼ਰਨ ਦੁਬਲਸ ਤੇ ਰਾਮ ਦੁਲਾਰੇ, ਸੁਰੇਸ਼ ਚੰਦਰ ਭੱਟਾਚਾਰੀਆ ਤੇ ਭੁਪਿੰਦਰ ਨਾਥ ਸਨਿਆਲ ਨੂੰ 10 ਸਾਲ ਦੀ ਕੈਦ ਦੀ ਸਜ਼ਾ ਦਿੱਤੀ ਗਈ ਸੀ। ਇਹ ਸੀ ਉਹ ਕਕੋਰੀ ਦੇ ਸ਼ਹੀਦ ਜਿਨ੍ਹਾਂ ਨੇ ਆਪਣੇ ਸੰਘਰਸ਼ ਵਾਸਤੇ ਇਹ ਅੰਗਰੇਜ਼ਾਂ ਦਾ ਖਜ਼ਾਨਾ ਕਕੋਰੀ ਰੇਲਵੇ ਸਟੇਸ਼ਨ ਤੋਂ ਲੁੱਟਿਆ ਸੀ, ਜਿਸ ਦੇ ਵਿੱਚ ਇਹਨਾਂ ਚਾਰ ਸ਼ਹੀਦਾਂ ਨੂੰ ਫਾਂਸੀ ਲਾਇਆ ਗਿਆ ਤੇ ਬਾਕੀਆਂ ਨੂੰ 10-10 ਸਾਲ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਇਹ ਹੈ ਕਕੋਰੀ ਕਾਂਡ ਦੇ ਸ਼ਹੀਦਾਂ ਦਾ ਆਦਰਸ਼, ਦੇਸ਼ ਦੀ ਆਜ਼ਾਦੀ। ਲਿਖਤੋਂ ਪ੍ਰਿਥੀਪਾਲ ਸਿੰਘ ਮਾੜੀ ਮੇਗਾ ਤੇ ਉਹਨਾਂ ਦਾ ਨੰਬਰ ਹੈ 98760 78731। ਧੰਨਵਾਦ। ਸੋ ਇਹ ਨੇ ਉਹ ਸ਼ਹੀਦ ਮੁਰੀਦ।